ਦੇਖੋ انسان ਉਹ ਹੁੰਦਾ ਜਿਹੜੀ ਲੋਕਾਂ ਦੀ ਜਨਤਾ ਦੀ ਨਬਜ਼ ਪਛਾਣੇ ਲੋਕਾਂ ਪ੍ਰਤੀ ਵਫਾਦਾਰੀ ਹੋਵੇ ਮੁੱਖ ਮੰਤਰੀ ਉਹ ਹੁੰਦਾ ਜਿਹੜੇ ਲੋਕਾਂ ਦੇ ਵਿੱਚ ਰਹਿਣ ਵਾਲੇ ਹੋਣ ਅੱਜ ਸਾਨੂੰ ਉਹ ਮੁੱਖ ਮੰਤਰੀ ਮਿਲ ਗਿਆ ਔਰ ਠੀਕ ਆ ਅੱਜ ਮੈਂ ਇਹ ਵੀ ਗੱਲ ਕਰਨੀ ਚਾਹਣਾ ਕਿ ਜੋ ਮੰਗਿਆ ਆਪਣੇ ਹਲਕੇ ਲਈ ਮੈਂ ਜ਼ਿਕਰ ਕਰੂੰਗਾ ਤੇ ਜੇ ਇਹਦੇ ਵਿੱਚੋਂ ਇੱਕ ਪੈਸਾ ਵੀ ਘੱਟ ਹੋਵੇ ਤਾਂ ਗੱਲ ਕਰਿਓ ਇਹਨੇ ਤਾਂ ਗੱਲ ਕਰਨ ਲਗਾ ਸੀਐਮ ਸਾਹਿਬ ਇੱਥੇ ਕਾਲੀਦਲ ਦੇ ਪ੍ਰਧਾਨ ਸੁਖਬੀਰ ਸੋਹਣੀ ਆਏ ਸੀ ਇਹ ਗੱਲ ਕਹਿ ਕੇ ਗਏ ਸੀ ਆ ਚਾਰ ਪੰਜ ਦਿਨ ਇੱਥੇ ਉਸ ਗੱਲ ਵਾਲ ਤੇ ਮੈਂ ਬਾਅਦ ਜਾਊਂਗਾ ਪਰ ਇੱਥੇ ਇੱਕ ਗੱਲ ਕਹਿ ਕੇ ਗਏ ਸੀ ਵੀ ਹਰਮੀ ਸੋ ਸੰਦੂ ਤੂੰ ਰੁਪਈਆ ਇੱਕ ਲੈ ਕੇ ਵਿਖਾ सीएम साहब को रुपया 1 ਲੈ ਕੇ ਵਿਖਾ ਸਰਦਾਰ ਜੀ ਚਲੋ ਅਸੀਂ ਹੁਣ ਸਟੇਜ ਤੇ ਕਿਸੇ ਨੂੰ ਮਾੜਾ ਨਹੀਂ ਕਹਿੰਦੇ ਪਰ ਲਕੀਰਾਂ ਨਿਕਲ ਜਾਂਦੀਆਂ ਹੁੰਦੀਆਂ ਸੀ ਲਕੀਰਾਂ ਆ ਮੈਂ ਗਰਉਣ ਲੱਗਦਾ 35 ਕਰੋੜ ਰੁਪਇਆ ਪਾਵਨ ਤੇ ਪਵਿੱਤਰ ਧਰਤੀ ਸਹਿਬ ਸ੍ਰੀ ਗੁਰੂ ਅਰਜਨ ਦੇਵ ਪਾਸ਼ਾ ਦੀ ਧਰਤੀ ਲਈ 35 ਕਰੋੜ ਰੁਪਇਆ ਟੈਲੀਫੋਨ ਤੇ ਮਿਲਿਆ ਟੈਲੀਫੋਨ ਤੇ ਇਹ ਇਹ ਛੋਟੀ ਗੱਲ ਇਹ ਤੁਸੀਂ ਦੱਸੋ ਆ ਮੇਰੇ ਭਰਾ ਬੈਠੇ ਆ ਸਾਹਮਣੇ ਪਿੰਡਾਂ ਵਾਲੇ ਸਰਪੰਚ ਬੈਠੇ ਜੇ ਕਦੀ ਇਹੋ ਜਿਹਾ ਇਤਿਹਾਸ ਦੇ ਵਿੱਚ ਹੋਇਆ ਸੀ ਇੱਕ ਟੈਲੀਫੋਨ ਦੇ ਉੱਤੇ ਸੀਐਮ ਸਾਹਿਬ ਨੇ 30 ਕਰੋੜ ਰੁਪਇਆ ਪਿੰਡਾਂ ਦੀ ਡਿਵੈਲਪਮੈਂਟ ਲਈ ਦਿੱਤਾ 30 ਕਰੋੜ ਰੁਪਇਆ ਇੱਥੇ ਬਸ ਨਹੀਂ ਇੱਥੇ ਬਸ ਨਹੀਂ 55 ਕਰੋੜ ਰੁਪਈਆ ਤਰਨਤਾਰ ਦੀਆਂ ਸੜਕਾਂ ਦੀ ਵਾਈਡਨਿੰਗ ਚੌੜੀਆਂ ਕਰਨੀਆਂ ਸੜਕਾਂ ਆਪਾਂ ਨਵੀਆਂ ਬਣਾਉਣ ਲਈ ਸੜਕਾਂ ਇਹ ਗੱਲਾਂ ਛੋਟੀਆਂ ਨਹੀਂ ਗੀਆਂ ਬਾਲਾ ਸਾਹਿਬ ਗੱਲਾਂ ਕਰ ਲੈਣੀਆਂ ਸੌਖੀਆਂ ਨੇ ਨਭਾਉਣੀਆਂ ਬੜੀਆਂ ਔਖੀਆਂ ਨੇ ਤੇ ਜਿਹਦੇ ਟੈਲੀਫੋਨ ਤੇ ਕੰਮ ਹੁੰਦੇ ਹੋਣਾ ਤੇ ਫਿਰ ਤੁਹਾਨੂੰ ਕੀ ਚਾਹੀਦਾ ਤੁਸੀਂ ਦੱਸੋ ਸੀਮ ਸਾਬਾ ਕਾਠ ਜਿਹੜਾ ਆ ਇਹ ਦਰਸਾਉਦਾ ਏ ਇਸ ਗੱਲ ਨੂੰ ਕਿ ਇਹ ਸੰਗਤ ਤੁਹਾਡੇ ਨਾਲ ਕਿੰਨਾ ਪਿਆਰ ਕਰਦੀ ਆ ਉਹ ਤਾਬਲੇ ਨੇ ਤੁਹਾਡੀ ਕੱਲੀ ਕੱਲੀ ਗੱਲ ਸੁਣਨ ਨੂੰ ਇੱਥੇ ਤਾਬਲੇ ਨੇ ਔਰ ਮੈਂ ਅੱਜ ਇਹ ਵੀ ਜ਼ਿਕਰ ਕਰਨਾ ਚਾਹੁੰਦਾ ਇਹ ਕਾਲੀ ਗੱਲ ਹਾਲੇ ਤੇ ਕਾਂਗਰਸ ਵਾਲਿਆਂ ਦੀ ਟਿਕਟ ਹੀ ਨਹੀਂ ਡਿਕਲੇਅਰ ਹੋਈ ਪਤਾ ਨਹੀਂ ਕਿਹੜੇ ਖੁੰਝੇ ਜਵੜੀ ਫਿਰਦੇ ਆ ਚਲੋ ਕੋਈ ਗੱਲ ਨਹੀਂ ਸੱਤ ਅੱਠ ਹੈਗੇ ਆ ਕਿਸੇ ਨਾ ਕਿਸੇ ਨੂੰ ਤੇ ਮਿਲੂਗੀ ਪਰ ਮੈਂ ਇੱਕ ਗੱਲ ਕਰਨੀ ਚਾਹੁੰਦਾ ਦੇਖੋ ਜਿਹੜਾ ਕਾਲੀਗਲ ਇੱਥੇ ਅਨਾਉਂਸ ਕਰਕੇ ਗਿਆ ਜਿਹੜਾ ਕੈਂਡੀਡੇਟ ਇੱਥੇ ਅਨਾਉਂਸ ਕਰਕੇ ਗਿਆ ਆ ਮੈਂ মিডিਆ ਨੂੰ ਦੱਸਣਾ ਚਾਹਣਾ ਪਤਾ ਇਹਨਾਂ ਸਾਰਿਆਂ ਨੂੰ ਆ ਭਰਾਵਾਂ ਨੂੰ ਵੈਸੇ ਹੈ ਤੇ ਮੇਰੇ ਭਰਾ ਆ ਕਰਨਤਨ ਨਾਲੇ ਵੀ ਤੇ ਅਮਰਸਾਹ ਵਾਲੇ ਵੀ ਪਰ ਲਿਖਦਾ ਕੋਈ ਨਹੀਂ ਲਓ ਮੈਂ ਅੱਜ ਦੱਸ ਦਿਆਂ ਥੋਗ ਵਜਾ ਕੇ ਤੇ ਅੱਜ ਇਹ ਵੀ ਗੱਲ ਕਰਦਿਆਂ ਅੱਜ ਦੀ ਸਟੇਜ ਮੈਂ ਡੀਕਣ ਰਿਆ ਸਾਂ ਜੇ ਕਿਸੇ ਨੇ ਸਾਡੇ ਵਰਕਰ ਨੂੰ ਕਿਤੇ ਟੈਲੀਫੋਨ ਵੀ ਕਹੇ ਨੇ ਕੰਨ ਨਾਲ ਲਾ ਦਿੱਤਾ ਨਾ ਤੇ ਜੇ ਮੈਂ ਬਾਰਡਰ ਵਾਲੀਆਂ ਤਾਰਾਂ ਪਾਰਵਾ ਕਰਾ ਦਿੱਤੀਆਂ ਤੇ ਤਾਂ ਗੱਲ ਕਰਿਓ ਮੈਂ ਤੁਹਾਨੂੰ ਇਹ ਗੱਲ ਦੱਸ ਦਿਆਂ ਇਹ ਅੱਜ ਮੈਂ ਐਵੇਂ ਨਹੀਂ ਕਹਿੰਦਾ ਹੁੰਦਾ ਜੇ ਲੱਤ ਲਾਈ ਆ ਤੇ ਠੋਕ ਕੇ ਲਾਈ ਆ ਬਾ ਸੀਐਮ ਸਾਹਿਬ ਇਹ ਜਿਹੜੀਆਂ ਅਨਾਊਂਸਮੈਂਟਾਂ ਕਰਕੇ ਗਏ ਇੰਜ ਕਿਤੇ ਟਿਕਟਾਂ ਦੀਆਂ ਅਨਾਊਂਸਮੈਂਟ ਹੁੰਦੀਆਂ ਨੇ ਮੇਰਾ ਕਹਿਆ ਸੁਖਬੀਰ ਜੇ ਬਾਦਲ ਨੂੰ ਆਪ ਨੂੰ ਨਹੀਂ ਪਤਾ ਹੋਣਾ ਕਿ ਟਿਕਟ ਕਿਹਨੂੰ ਦੇ ਚੱਲਿਆ ਉਹ ਮਜੀਠੇ ਹਲਕੇ ਦੀ ਬੀਬੀ ਆ ਤੇ ਆਲੇ ਜੀ ਅਸੀਂ ਧਰਮੀ ਫੌਜੀ ਆ ਮੈਂ ਕਿਹਾ ਧਰਮੀ ਫੌਜੀ ਮਜੀਠੇ ਤੋਂ ਉੱਠ ਕੇ ਆ ਕੇ ਤੇ ਧਰਮੀ ਫੌਜੀ ਇੱਥੋਂ ਦੇ ਘਟਲੇ ਆ ਮੈਨੂੰ ਤੇ ਕੱਲ ਪਰਸੋ ਆ ਪੰਡੋਰੀਆਂ ਵਾਲੇ ਮਲਾ ਕੇ ਗਏ ਧਰਮੀ ਫੌਜੀ ਆਂਦੇ ਜੀ ਲਿਸਟਰ ਕਢਾਈ ਆ 900 ਬੰਦੇ ਦੀ 900 ਬੰਦੇ ਦੀ 900 ਬੰਦੇ ਤੇ ਹੀ ਸੀਐਨ ਸਾਹਿਬ ਉਹਦਾ ਨਾਂ ਹੀ ਆ ਨੀਗਾ ਕਿਤੇ ਨਾਂ ਜ਼ਿਕਰ ਹੀ ਨਹੀਂ ਆਉਂਦਾ ਵੀ ਉਹ ਧਰਮੀ ਫੌਜੀ ਆ ਆ ਹੈਗਾ ਇੱਥੇ ਸਾਡੇ ਗਵਾਂਢ ਮੈਦੇ ਵੈਸੇ ਉਹਦਾ ਨਾਂ ਨਹੀਂ ਸੀ ਲੈਣਾ ਚਾਹੁੰਦਾ ਮੈਨੂੰ ਆਂਦੇ ਸੀ ਨਾਂ ਨਾ ਲਿਓ ਆ ਗਵਾਂਢੀ ਜਿਹਨੂੰ ਆਂਦੇ ਕੀ ਇੱਕ ਕਹਾਵਤ ਬਣੀ ਆ ਚਲੋ ਪੈੜੀ ਦੇ ਵੱਧ ਘੱਟ ਕਿਸੇ ਤੋਂ ਵੀ ਹੋ ਸਕਦੀ ਆ ਉਹ ਕਹਾਵਤ ਇੱਕ ਬਣੀ ਆ ਪੈੜੀ ਡੇਢ ਗਿੱਲਾ ਤੇ ਥੱਲੇ ਆ ਨੋਵਾ ਤੇ ਨਾਂ ਮੇਰਾ ਹੁਣ ਦੱਸ ਦਿਓ ਤੁਸੀਂ ਦੱਸ ਦਿਓ ਨਾਂ ਮੇਰਾ ਹਾਂ ਇਹ ਲੋਗ ਕੌਮ ਲਈ ਕੁਝ ਕਰ ਸਕਦੇ ਆ ਇਹ ਲੋਗ ਕੌਮ ਦੀ ਪਿੱਠ ਮਗਰ ਇਹਨਾਂ ਨੇ ਛੁਰਾ ਮਾਰਿਆ ਕੌਮ ਨੂੰ ਤਬਾਹ ਕਰਕੇ ਰੱਖਤਾ ਆਪਣੀਆਂ ਚੰਦੀਕੋ ਲੋਹ ਹਕੂਮਤਾਂ ਚਲਾਉਂਦੇ ਆ ਤੇ ਕਹਿੰਦੇ ਆ ਵੀ ਕਾਲ ਤੱਕ ਸਾਡੇ ਜਥੇਦਾਰ ਅਸੀਂ ਇੰਜ ਕਰਦੀਏ ਇੰਜ ਕਰਦੀਏ ਇੰਜ ਕਰਦੀਏ ਸਰਦਾਰੋ ਜੇ ਕੌਮ ਨਾਲ ਪਿਆਰ ਆ ਤੇ ਜਨਤਾ ਵਿੱਚ ਜਾ ਕੇ ਉਹਨਾਂ ਦੀ ਨਬਜ਼ ਪੁੱਛੋ ਉਹਨਾਂ ਨੂੰ ਪੁੱਛੋ ਲੋੜ ਕੀ ਆ ਇਹ ਕੌਮ ਦੀ ਲੋੜ ਕੀ ਆ ਇਹ ਡਿਕਟੇਟਰਸ਼ਿਪ ਇੱਥੇ ਨਹੀਂ ਚੱਲਣੀ ਲੋਕ ਤੁਰ ਬੈਠੇ ਨੇ ਉੱਠ ਬੈਠੇ ਨੇ ਬਾਰਡਰ ਵਾਲੇ ਤੇ ਮੈਂ ਅੱਜ ਯਕੀਨ ਦਿਵਾਉਣਾ ਤੁਹਾਨੂੰ ਭਰਾਵਾਂ ਨੂੰ ਕਿਸੇ ਗੱਲ ਦੀ ਘਾਟ ਵੀ ਨਹੀਂ ਹੋਣੀ ਔਲੀ ਆਉਣ ਦੇਾਂਗੇ ਤੁਹਾਨੂੰ ਕਿਸੇ ਗੱਲ ਦੀ ਕਮੀ ਨਹੀਂ ਆਉਣ ਦੇਾਂਗੇ ਜੇ ਨਜ਼ਰ ਸਾਡੇ ਮੁੱਖ ਮੰਤਰੀ ਸਾਹਿਬ ਬੈਠੇ ਆ ਪਰ ਇੱਕ ਬੇਨਤੀ ਆ ਮੁੱਖ ਮੰਤਰੀ ਸਾਹਿਬ ਇਹ ਬਾਰਡਰ ਦਾ ਏਰੀਆ ਆ ਪਾਵਨ ਤੇ ਪਵਿੱਤਰ ਧਰਤੀ ਆ ਗੁਰੂਆਂ ਦੀ ਧਰਤੀ ਤੁਸੀਂ ਜਾਣਦੇ ਹੋ ਪਰ ਬਾਰਡਰਲੀ ਕੁਸ਼ਣਾ ਕੋਈ ਜ਼ਰੂਰ ਸਾਡੇ ਇਸ ਬਾਰਡਰਲੀ ਕੁਸ਼ਣਾ ਕੋਈ ਜ਼ਰੂਰ ਕੋਈ ਖਾਸ ਕਰਕੇ ਮੈਂ ਆਪਣੀਆਂ ਬੱਚੀਆਂ ਦੀ ਗੱਲ ਕਰਦਾ ਕਿ ਬੱਚੀਆਂ ਹੁਣ ਜੋ ਜੋ 8ਵੀਂ 10ਵੀਂ 12ਵੀਂ ਚ ਹੁੰਦੀਆਂ ਨੇ ਫਿਰ ਉਹਨਾਂ ਲਈ ਅੰਮ੍ਰਿਤਸਰ ਜਾਣਾ ਤੇ ਬਾਹਰ ਅੰਦਰ ਜਾਣਾ ਬਹੁਤ ਔਖਾ ਹੁੰਦਾ ਤੁਸੀਂ ਅੱਗੇ ਬੜਾ ਸਾਡੇ ਦੇ ਕਰਨਤਾ ਨਾਲਿਆਂ ਤੇ ਕਿਰਪਾ ਕੀਤੀ ਆ ਸਾਡੇ ਵਾਰੇ ਨਿਆਰੇ ਕਰੀ ਆਉਂਦੇ ਹੋ ਅਸੀਂ ਧੰਨਵਾਦ ਕਰਦੇ ਆ ਤੁਹਾਡਾ